ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵਾਂਗੇ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਤੁਹਾਡੇ ਕੰਮਾਂ ਕਾਰਾਂ ਵਿੱਚ ਵਾਧਾ ਪਾਵੇ, ਬਰਕਤਾਂ ਪਾਵੇ। ਅਸੀਂ ਆਏ ਹੋਏ ਹਾਂ ਜੀ ਅੱਜ ਮੋਟਰ ਤੇ, ਕਣਕ ਨੂੰ ਪਾਣੀ ਲਾ ਰਹੇ ਤੇ ਜੀ ਮਨਦੀਪ। ਮੈਂ ਕਿਹਾ ਵੀ ਮੈਂ ਵੀ ਘਰ ਇਕੱਲੀ ਨੇ ਕੀ ਕਰਨਾ ਈ, ਤੇ ਮੈਂ ਵੀ ਚੱਲਦੀ ਹਾਂ ਖੇਤਾਂ 'ਚ ਨੂੰ। ਤੇ ਆਪਾਂ ਵੀ ਫਿਰ ਅਹ ਖੇਤਾਂ 'ਚ ਨੂੰ ਆ ਗਈ। ਬਾਜ ਗਿਆ ਹੋਇਆ ਤਾਂ ਸਕੂਲ, ਤੇ ਘਰੇ ਇਕੱਲਿਆਂ ਦਾ ਜੀ ਨਹੀਂ ਤਾਂ ਜੀ ਲੱਗ ਰਿਹਾ, ਤੇ ਆਪਾਂ ਨੇ ਛੱਡਿਆ ਹੋਇਆ ਜੀ ਪਾਣੀ।
ਮੈਂ ਕਹੀ ਤਾਂ
ਆਹ ਦੇਖੋ ਜੀ, ਆਪਣੀ ਚੱਲ ਰਹੀ ਹੈ ਜੀ ਮੋਟਰ, ਤੇ ਪਾਣੀ ਚੱਲ ਰਿਹਾ ਜੀ ਆਪਣਾ, ਤੇ ਮਨਦੀਪ ਲਾ ਰਹੇ ਆ ਅੱਜ ਪਾਣੀ। ਸਤਿ ਸ੍ਰੀ ਅਕਾਲ ਕਰ ਦਿਓ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਆਪਾਂ ਲਾ ਰਹੇ ਜੀ ਪਾਣੀ ਕਣਕ ਨੂੰ, ਤੇ ਬਰਸੀਨ ਭਰ ਗਿਆ, ਕਣਕ ਨੂੰ ਰਹਿ ਗਿਆ ਥੋੜਾ ਜਿਹਾ, ਘੰਟੇ ਕੁ ਦਾ ਕੰਮ ਹੋਰ ਰਹਿ ਗਿਆ। ਬਾਕੀ ਬਾਜ ਨੂੰ ਲੈ ਕੇ ਆਉਣਾ ਸਕੂਲ ਤੋਂ। ਬਾਜ ਹਲੇ ਵਿਚਾਰਾ ਵੇਟ ਕਰ ਰਿਹਾ ਵੀ ਕਦ ਆਉਂਗੇ ਮੰਮਾ ਪਾਪਾ, ਕਦ ਲੈ ਕੇ ਜਾਉਂਗੇ ਮੈਨੂੰ। ਉਹਨੇ ਸਭ ਤੋਂ ਵੱਧ ਇੱਲਤ ਕਰਨੀ ਹੈ।
ਕਿੰਨਾ ਕੁ ਟਾਈਮ ਲੱਗ ਜੂਗਾ ਪਾਣੀ ਨੂੰ ਹਲੇ, ਕਿੰਨਾ ਕੁ ਟਾਈਮ ਆ ਭਰਨ ਨੂੰ?
ਅੱਧਾ ਪੌਣਾ ਘੰਟਾ ਲੱਗ ਜਾਣਾ ਹੋਰ।
ਅੱਛਾ,
ਹੂੰ
ਬਾਜ ਨੂੰ ਫਿਰ ਸਕੂਲ ਤੋਂ?
ਮੈਂ ਲਿਆ ਮੈਂ ਯਾਰ ਜਾ ਕੇ।
ਅੱਛਾ।
ਠੀਕ ਹੈ, ਬਸ ਮੈਂ ਜਾਣ ਆਉਣ ਕਰਨਾ, ਪੰਜ ਮਿੰਟ ਚ ਆ ਗਿਆ।
ਠੀਕ ਹੈ, ਫਿਰ ਉਰੇ ਨੂੰ ਲੈ ਕੇ ਆਣਾ ਗਾ ਘਰ ਨੂੰ ਬਾਜ ਨੂੰ?
ਉਰੀ ਨੂੰ ਆ ਜਾਣਾ, ਉਰੀ ਨੂੰ ਉਰੀ ਨੂੰ ਆ ਜਾਣਾ।
ਅੱਛਾ, ਕੋਈ ਨਾ ਲਿਆਓ ਫਿਰ।
ਠੀਕ ਹੈ, ਚਲ ਮੈਂ ਆ ਗਿਆ, ਦੇਖੀ ਮੜਾ ਪੰਜ ਮਿੰਟ।
ਠੀਕ ਹੈ, ਠੀਕ ਹੈ। ਤੇ ਪਾਣੀ ਆਪਣਾ ਚੱਲ ਰਿਹਾ ਜੀ। ਇੱਧਰ ਆਪਣਾ ਖੜਿਆ ਹੈ ਜੀ ਗੰਨਾ। ਆਹ ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਖੇਤਾਂ 'ਚ, ਕਿੰਨਾ ਸੋਹਣਾ ਮੌਸਮ ਹੋਇਆ ਹੋਇਆ ਅੱਜ। ਵੈਸੇ ਬੱਦਲਵਾਈ ਹੋ ਗਈ ਹੈ, ਮੀਂਹ ਜਿਹੇ ਦੇ ਚਾਂਸ ਲੱਗਦੇ ਨੇ, ਬੱਦਲਵਾਈ ਹੋਈ ਹੋਈ ਆ। ਬਾਜ ਆ ਗਿਆ ਜੀ ਸਕੂਲ ਤੋਂ। ਦੇਖੋ ਜੀ, ਬਾਜ ਸਕੂਲ ਤੋਂ ਆ ਗਿਆ।
ਓਏ ਮਿੱਠੂ, ਚੱਲ ਖੇਲਦੇ ਅੱਜ ਆਪਾਂ।
ਬਾਜ ਬਹੁਤ ਖੁਸ਼ ਹੈ। ਪਾਣੀ 'ਚ ਨਹੀਂ ਪੁੱਤ ਖੇਲਣਾ, ਸਕੂਲ ਦੀ ਡਰੈਸ ਖਰਾਬ ਹੋ ਜਾਣੀ ਆ।
ਹਾਂ, ਉਹ ਬੜੀ ਮਾਮੀ ਨਹੀਂ ਲੱਗੀ ਪਈ ਮੈਨੂੰ।
ਹਾਂ, ਮੈਂ ਬਹੁਤ ਬੜੀ ਮਾਮੀ ਲੱਗੀ ਪਈ ਆ। ਦੇਖੋ ਜੀ ਇੱਧਰ ਨੂੰ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਮੰਮਾ, ਮੈਂ ਨਾ ਚੱਲ ਫੋਨ ਕੋਲ ਆਪਣੇ ਉਧਰ ਨੂੰ ਮੈਨੂੰ ਟੱਪ
ਟੂੜੀ ਜੀ ਨੂੰ ਕਾਕੀ ਕਾ ਕਰਦੇ ਹੁੰਨੇ ਆ ਜੀ।
ਅਟੜੀ ਤਾਲੀ ਲਈ।
ਆਪਣੀ ਪਲਾਂਟ ਕਾ ਤੇਰੇ ਲਲੇ
ਤੇ ਮੂਹਰੇ ਆ ਜਾਣਾ,
ਮੇਰੀਆਂ ਗੇਟ ਮੈਂ ਬਾਜਨ।
ਜਿੰਨਾ ਭੱਜੂਗਾ
ਮੁੜਿਆ ਇਹ ਉੱਥੇ ਤੋਂ ਭਰ ਗਿਆ ਪਾਣੀ?
ਨਹੀਂ ਰਹਿੰਦਾ ਹਲੇ।
ਅੱਛਾ, ਫਿਰ ਕਿੰਨਾ ਕੁ ਟਾਈਮ ਲੱਗਣਾ ਹੋਰ?
ਆਹ ਦੋ ਕਿਆਰੇ ਭਰਨ ਵਾਲੇ ਆ,
ਆ ਦੇਖੋ ਜੀ ਬਾਜ ਕਿਆ ਕਰਦਾ ਏ।
ਪਿੱਛੇ ਵਾਲਾ
ਅੰਕਲ ਜੀ, ਅਜੀ ਅਜੀ ਪੈਂਟ ਗਿੱਲੀ ਕਰ ਲਈ ਸੀ, ਹੁਣ ਹੁਣ ਕੀ ਕੰਦਾ ਉੱਪਰ ਜੀ?
ਜੀ ਅਸੀਂ ਮਸ਼ੀਨ ਵਿੱਚ ਧੋਉਂਗੇ ਜੀ।
ਜੀ।
ਜੀ ਮਸ਼ੀਨ ਚਲਾ ਕੇ ਧੋਉਂਗੇ ਜੀ ਆਪਾਂ।
ਆਪਾ ਤੇ ਮੇਰੇ ਟੋਪੀਆ।
ਆ ਦੇਖੋ ਜੀ ਬਾਜ ਨੇ ਪੈਂਟ ਗਿੱਲੀ ਕਰ ਲਈ, ਕਹਿੰਦਾ ਕਿ ਕਿਵੇਂ ਧੋਉਂਗੇ ਜੀ ਆਪਾਂ? ਮਸ਼ੀਨ ਵਿੱਚ ਧੋਉਂਗੇ ਪੈਂਟ ਨੂੰ।
ਅੱਛਾ ਜੀ, ਕਾਟੀ ਵੰਡਰ।
ਕਿੰਨਾ ਟਾਈਮ ਲੱਗਣਾ ਹੋਰ ਆਪਣਾ?
ਅੱਧਾ ਘੰਟਾ ਲੱਗ ਜਾਣਾ ਯਾਰ ਹੋਰ ਆਰਾਮ ਨਾਲ।
ਅੱਧਾ ਘੰਟਾ ਲੱਗ ਜਾਣਾ। ਠੀਕ ਹੈ।
ਉਹ ਦੇਖ
ਆ ਦੇਖੋ ਜੀ, ਆ ਦੇਖੋ ਜੀ ਮੁੰਡਾ ਕਿਆ ਕਰਦਾ ਏ। ਆਹ ਮੁੰਡਾ ਬਾਰ-ਬਾਰ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ ਜੀ ਤੁਹਾਨੂੰ।
ਕੋਠੀ ਗਿੱਲੀ ਕਰ ਲਈ। ਲਿਆ ਮੈਂ ਯਾਰ ਫੜ ਕੇ।
ਫੜ ਲਿਓ, ਫੜ ਲਿਓ ਉਹਨੂੰ। ਫਿਰ ਆਪਾਂ ਇੰਨੇ ਘਰ ਨੂੰ ਚੱਲਦੇ ਆਂ, ਫਿਰ ਥੋੜੇ ਟਾਈਮ ਤੱਕ ਆਣ ਕੇ ਮੋਟਰ ਬੰਦ ਕਰ ਜੂਗੇ।
ਹਾਂ, ਨਾਲੇ ਇਹਦੇ ਕੱਪੜੇ ਚੇਂਜ ਕਰ ਲੂੰਗਾ,
ਨਾਲੇ ਬਾਜ ਦੇ ਕੱਪੜੇ ਚੇਂਜ ਕਰ ਲਿਆਨੇ ਆ,
ਕੱਪੜੇ ਚੇਂਜ ਕਰਕੇ ਆ ਜਾਓ।
ਨਾਲੇ ਬਾਜ ਕੁਝ ਖਾ ਪੀ ਆਊਗਾ। ਚੱਲਦੇ ਆਂ ਫਿਰ ਆਪਾਂ ਘਰ ਨੂੰ।
ਚਲੋ ਜੀ ਚਲੋ।
ਮਿਲਦੇ ਆਂ ਜੀ ਤੁਹਾਨੂੰ ਅਗਲੇ ਬਲੌਗ 'ਚ, ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।